ਸਾਡੇ ਨਾ ਮੇਰੀ ਮਾਸੀ ਦੇ ਮੁੰਡੇ ਨੇ ਕੈਨੇਡਾ ਤੋਂ ਮੈਨੂੰ ਕਈ ਵਾਰ ਫੋਨ ਕਰਦਾ, ਕਹਿੰਦਾ ਮੇਰੇ ਇੱਥੇ ਦੋਸਤਾਂ ਨੇ ਇਹੋ ਜਿਹੀ ਚੀਜ਼ ਮੰਗਾਈ ਆ ਜਿਹੜੇ ਸਰੀਰ ਤੇ ਲਾਈ ਫਿਰਦੇ ਨੇ, ਖੁਸ਼ਬੂ ਸਾਰੇ ਕੈਨੇਡਾ 'ਚ ਹੀ ਉਡਾਈ ਫਿਰਦੇ ਨੇ। ਕਹਿੰਦਾ ਬਾਈ ਬਣ ਕੇ ਮੇਰੇ ਖਾਤਰ ਵੀ ਉੱਥੇ ਜਾ ਕੇ ਆਈ, ਅਸਲ ਸਪੈਸ਼ਲ ਤੁਹਾਡੇ ਖਾਤਰ ਮੈਂ ਉੱਥੇ ਆਇਆ, ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ। ਬੰਦੇ ਚੋਂ ਖੁਸ਼ਬੂਆਂ ਆਉਣ ਤੇ ਲੋਕ ਹੈਰਾਨ ਹੋਣ, ਉੱਥੇ ਜਗ੍ਹਾ ਤੇ ਪਹੁੰਚ ਗਿਆ। ਤੁਹਾਡੇ ਕੰਮ ਦੀ ਵੀਡੀਓ ਆ, ਵੀਡੀਓ ਸ਼ੇਅਰ ਕਰ ਦਿਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ, ਇੱਕ ਬ੍ਰਾਂਡ ਬਣਾਤਾ ਪੂਰੇ ਪੰਜਾਬ 'ਚ ਤੇ ਮਸ਼ਹੂਰ ਵਿਦੇਸ਼ਾਂ ਤੱਕ ਹੋ ਗਿਆ।
ਮਾਲਕ ਦੀ ਕਿਰਪਾ, ਮਾਲਕ ਦੀ ਕਿਰਪਾ ਜੀ, ਵਧੀਆ ਸਾਥ ਦੇਈ ਜਾਂਦੇ। ਅਤਰ ਤੇ ਪਰਫਿਊਮ ਫਰੀਦਕੋਟ ਆ ਗਏ ਜੀ।
ਅਤਰ ਤੇ ਪਰਫਿਊਮ। ਆ ਜਾਓ ਥੋੜਾ ਜਿਹਾ ਨੇੜੇ। ਤੇ ਜੇ ਆਪਾਂ ਸ਼ੁਰੂ ਤੋਂ ਜਾਣਕਾਰੀ ਦੇ ਦਈਏ, ਹੁਣ ਵੀਰ ਨਾ ਬਾਹਰਲੇ ਬਹੁਤ ਚਾਹਵਾਨ ਨੇ ਆਪਣੇ ਪੰਜਾਬੀ ਵੀ ਲੈਣ ਨੂੰ, ਹਨਾ?
ਹੂੰ
ਤੇ ਅਤਰ ਤੇ ਮੰਨ ਲਾ ਪਰਫਿਊਮ 'ਚ ਕੀ ਫਰਕ ਆ ਜੀ?
ਜਿਹੜਾ ਅਤਰ, ਇੱਕ ਮੈਂ ਤੁਹਾਨੂੰ ਚੀਜ਼ ਦੱਸਦਾ, ਇੱਕ ਤਾਂ ਹੁੰਦਾ ਅਤਰ।
ਜੀ ਹਾਂਜੀ
ਅਤਰ ਦੇ ਵਿੱਚ ਕੁਆਲਿਟੀ ਆਉਂਦੀ ਆ ਆਪਦੀ ਆਪਦੀ, ਅਲੱਗ-ਅਲੱਗ ਟਾਈਪ ਆਉਂਦੀ ਆ।
ਹਾਂਜੀ।
ਅਤਰ ਦੇ ਵਿੱਚ ਊਦ ਆ ਗਿਆ, ਅਤਰ ਦੇ ਵਿੱਚ ਗੁਲਾਬ ਆ ਗਿਆ, ਅਤਰ ਦੇ ਵਿੱਚ ਚੰਦਨ ਆ ਗਿਆ, ਅਤਰ ਦੇ ਵਿੱਚ ਕੇਸਰ ਆ ਗਿਆ।
ਹੂੰ ਹੂੰ ਜੀ। ਕੇਸਰ ਆ ਗਿਆ
ਇਹ ਅਤਰ ਇੱਕ ਅਰਕ ਹੈ ਕਿਸੇ ਵੀ ਚੀਜ਼ ਦਾ, ਲਾਈਕ ਆਪਾਂ ਗੁਲਾਬ ਦਾ ਅਰਕ ਕੱਢ ਲਿਆ, ਉਹ ਅਤਰ ਬਣ ਗਿਆ।
ਜੀ। ਅਰਕ ਕੱਢ ਲਿਆ, ਠੀਕ ਹੈ।
ਠੀਕ ਹੈ, ਉਹ ਅਤਰ ਬਣ ਗਿਆ। ਹੁਣ ਮੰਨ ਕੇ ਚੱਲੋ ਇਹ ਅਤਰ ਦਾ ਰਿਫਾਈਨਡ ਕੱਢ ਕੇ ਅਸੈਂਸ਼ੀਅਲ ਆਇਲ ਵਰਤਦੇ ਆ।
ਹੂੰ
ਅਸੈਂਸ਼ੀਅਲ ਆਇਲ ਨੂੰ ਆਪਾਂ ਬੋਤਲ ਦੇ ਵਿੱਚ ਪਾ ਲਿਆ, ਭਰ ਲਿਆ, ਇੰਨਾ ਪਾ ਕੇ ਉੱਤੋਂ ਆਪਾਂ ਕੈਮੀਕਲ ਪਾਤਾ, ਉਹ ਬਣ ਗਿਆ ਜੀ ਪਰਫਿਊਮ।
ਭਰ ਲਿਆ, ਹਾਂ ਜੀ।
ਜਿਵੇਂ ਆਹ ਸਪਰੇਅ ਹੈ,
ਹੂੰ ਹਾਂਜੀ, ਠੀਕ ਹੈ।
ਆਹ ਸਪਰੇਅ ਬਣ ਗਈ, ਇਹ 'ਚ ਕੈਮੀਕਲ ਹੈ। ਇਹ ਇਸ ਚੀਜ਼ ਦੇ ਇਹਦੇ ਵਿੱਚ ਪਾ ਕੇ ਆਪਾਂ ਸਪਰੇਅ ਫਾਰਮ ਬਣਾ ਲਈ ਕੈਮੀਕਲ ਮਿਕਸ ਕਰਕੇ।
ਹੂੰ
ਪਰ ਆਪਣੇ ਜਿਹੜੇ ਸਰਦਾਰ ਰਿਜ਼ਵਾਨ ਅਤਰ ਐਂਡ ਪਰਫਿਊਮ the company ਆ, ਉਹਨਾਂ ਦੇ ਜਿਹੜੇ ਆਇਲ ਹੈ ਉਹ ਵੀ ਬਾਹਰਲੇ ਆ, ਕੋਈ ਇਹਨਾਂ ਦਾ ਰਿਫਾਈਨਡ ਨਹੀਂ ਹੈਗਾ।
ਹੂੰ
ਇਹੀ ਚੀਜ਼ ਹੈ, ਇਹ ਅਤਰ ਦਾ ਹੀ ਪਰਫਿਊਮ ਦਿੰਦੇ ਆ ਅਸੀਂ।
ਹੂੰ
ਆਮ ਜਿਹੜਾ ਵੀ ਜੋ ਵੀ ਆਪਣਾ ਪਰਫਿਊਮ ਦਾ ਕੰਮ ਕਰ ਰਹੇ ਨੇ, ਪੰਜਾਬ ਦੇ ਵਿੱਚ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਆਪਾਂ ਅਤਰ ਦਾ ਪਰਫਿਊਮ ਹੀ ਦਿੰਦੇ ਆ, ਅਸੈਂਸ਼ੀਅਲ ਆਇਲ ਦਾ ਪਰਫਿਊਮ ਨਹੀਂ ਦਿੰਦੇ।
ਠੀਕ ਹੈ। ਮਤਲਬ ਕਿ ਸੁਣਨ 'ਚ ਗੱਲ ਹੋਰ ਆ ਗਈ ਹਨਾ, ਦੇਖਣ 'ਚ ਹੋਰ ਆਈ ਆ।
ਹਾਂ, ਦੇਖਣ ਚ ਹੋਰ
ਤੇ ਫਿਰ ਮਤਲਬ ਕਿ ਫਰਕ ਕਿੰਨਾ ਕੁ ਕੁਆਲਿਟੀ ਦਾ? ਪੂਰਾ ਹੀ ਫੁੱਲ ਫਰਕ ਆਉਂਦਾ ਇਹਦਾ ਜੇ ਤੁਸੀਂ ਆਤਰ 'ਚ।
ਬਈ ਹੁਣ ਮੈਂ ਹੁਣ ਕਾਫੀ ਲੋਕ ਕਹਿੰਦੇ ਆ ਬਈ ਰਿਜ਼ਵਾਨ ਤਾਂ ਮਹਿੰਗਾ ਹੀ ਬਹੁਤ ਆ, ਤੇ ਮਹਿੰਗਾ ਫਿਰ ਮਹਿੰਗਾ ਤਾਂ ਬਣੂਗਾ।
ਹਾਂ
ਹੁਣ ਮੈਂ
ਬਾਈ, ਕੁਆਲਿਟੀ ਆ ਯਾਰ, ਮੈਂ ਚੈੱਕ ਕਰ ਲਈ ਆ ਕੇ ਤਾਂ ਬਈ ਮਹਿੰਗਾ ਕੁਛ ਨਹੀਂ ਉਹਦੇ ਮੁਕਾਬਲੇ।
ਯਾਰ ਹੁਣ ਤੁਸੀਂ ਦੇਖੋ, ਚਾਲੀ ਹਜ਼ਾਰ ਰੁਪਏ ਦਾ ਪਰਫਿਊਮ ਆ ਟੌਮ ਫੋਰਡ ਦਾ, ਮੈਂ ਚਾਰ ਹਜ਼ਾਰ ਚ ਬਣਾ ਦਿੰਦਾ।
ਹੂੰ ਹੂੰ ਲੈ ਹਾਂਜੀ
ਠੀਕ ਹੈ, ਹਾਂ, ਉਹਦੇ ਜਿੰਨੀ ਪ੍ਰੋਜੈਕਸ਼ਨ ਹੰਡਰਡ ਪਰਸੈਂਟ ਗਾਰੰਟੀ ਆ, ਉਹ ਤੋਂ ਵੀ ਤਿੱਗਣਾ ਹੋਊਗਾ। ਆ ਸਾਡਾ ਇੱਕ ਕ੍ਰੈਡੋਗ੍ਰਾਸ ਕੱਢਿਆ ਸੀ ਨਵਾਂ, ਤੇ ਇਹਦਾ ਜਿਹੜਾ ਪਰਫਿਊਮ ਆ, ਇਹਦਾ ਪਰਫਿਊਮ ਇਹਦੇ ਓਰੀਜਨਲ ਪਰਫਿਊਮ ਨਾਲੋਂ ਵੀ ਦਸ ਗੁਣਾ ਜ਼ਿਆਦਾ ਤੇਜ਼ ਆ।
ਜੀ। ਹੂੰ ਹਾਂ
ਇੱਥੇ ਬਾਈ ਦੁਲਟ ਪਰਿਵਾਰ ਆ ਆਪਣੇ ਇੱਥੇ ਨਾਲ ਪਿੰਡ 'ਚ, ਦੋ ਕਿਲੋਮੀਟਰ ਪਿੰਡ ਆ, ਬਾਈ ਚੰਡੀਗੜ੍ਹ ਰਹਿੰਦੇ ਆ, ਕਾਫੀ ਡੇਢ ਸੌ ਕਿੱਲਾ ਪੈਲੀ ਆ ਉਹਨਾਂ ਕੋਲੇ।
ਠੀਕ ਹੈ। ਹਾਂਜੀ। ਹੂੰ
ਬਾਹਰੋਂ ਉਹਨਾਂ ਨੇ ਕਰੀਡ ਵੈਂਟਸ ਦਾ ਮੰਗਾਇਆ, ਬਾਈ ਨੇ ਮੰਗਾਇਆ, ਯੂਜ਼ ਕੀਤਾ, ਦਸ ਬਾਰਾਂ ਸਾਲਾਂ ਤੋਂ ਯੂਜ਼ ਕਰ ਰਹੇ, ਬਹੁਤ ਚਿਰ ਦੇ ਫੈਨ ਨੇ।
ਹੂੰ
ਉਹਨਾਂ ਨੂੰ ਮੈਂ ਪੇਸ਼ ਕੀਤੀ ਆਪਦੀ ਚੀਜ਼। ਮੈਂ ਕਿਹਾ ਬਾਈ ਕੋਈ ਪੈਸਾ ਨਹੀਂ ਲੈਣਾ, ਕੁਛ ਨਹੀਂ ਲੈਣਾ।
ਹੂੰ ਹੂੰ
ਅੱਜ ਤੋਂ ਦੋ ਸਾਲ ਦੀ ਪਹਿਲਾਂ ਦੀ ਗੱਲ ਆ, ਕੰਮ ਜਦੋਂ ਸ਼ੁਰੂ ਕੀਤਾ ਸੀ ਤੇ ਉਹਨਾਂ ਨੂੰ ਮੈਂ ਬਣਾ ਕੇ ਦਿੱਤਾ।
ਹੂੰ
ਜਦੋਂ ਉਹਨਾਂ ਨੂੰ ਲੱਗਿਆ ਵੀ ਯਾਰ ਕਿਆ ਬਾਤ ਆ, ਵੀ ਚੀਜ਼ ਓਰੀਜਨਲ ਨੂੰ ਫੇਲ ਕਰ ਰਹੀ ਹੈ, ਤੇ ਉਹ ਬੰਦਾ ਹੁਣ ਮੰਨ ਕੇ ਚੱਲੋ ਸਾਡੇ ਕੋਲ ਘੱਟ ਤੋਂ ਘੱਟ ਡੇਢ ਤੋਂ ਦੋ ਲੀਟਰ ਸਾਡਾ ਖਪਤ ਕਰਾਤੀ ਬੰਦੇ ਨੇ, ਉਸ ਇਕੱਲੇ ਬੰਦੇ ਨੇ।
ਹੂੰ ਲੈ, ਸਰੀਰ ਤੇ ਲਾਉਣ ਨਾਲ ਤਾਂ ਨਿਰੂਈ ਚੀਜ਼ਾਂ ਨੇ ਜੇ ਮੰਨ ਲਓ ਹਨਾ, ਤੁਸੀਂ ਇੰਨਾ ਬ੍ਰਾਂਡ ਬਣਾ ਕੇ ਵੀ ਮੰਨ ਲਓ ਕਿਉਂ ਇੰਨੀ ਵਧੀਆ ਚੀਜ਼ ਬਣਾ ਰਹੇ ਹੋ ਵੀ ਜਿਹੜੀ ਚੀਜ਼ ਲਾਈ ਉਹਨੂੰ ਪੁੱਛਣ ਪੰਜਾਹ ਬੰਦੇ, ਸੌ ਬੰਦਾ।
ਬਹੁਤ ਕੁਛ ਪਿਆ। ਹੂੰ ਹੂੰ ਯਾਰ ਬਾਈ, ਇੱਕ ਨਾ ਜਿਵੇਂ ਕਹਿ ਦਈਏ ਦਿਲ ਸਾਫ਼, ਇੱਕ ਇਮਾਨਦਾਰੀ ਕਰਨ ਨੂੰ ਮੈਂ ਇਹਦੀ ਕੁਆਲਿਟੀ ਹਜ਼ਾਰ ਰੁਪਏ ਲੀਟਰ ਵੀ ਆਉਂਦਾ, ਇਹ ਕੁਛ ਕਰ ਸਕਦਾ ਮੈਂ, ਫਿਰ ਮੇਰਾ ਗਾਹਕ ਤਾਂ ਮੈਨੂੰ ਗਾਲਾਂ ਹੀ ਕੱਢੂਗਾ ਪੰਜਾਬੀ 'ਚ।
ਹੂੰ ਜੀ। ਕਿੰਨਾ ਡਾਊਨ ਕਰ ਸਕਦੇ ਹੋ? ਜੀ। ਹਾਂ
ਹੁਣ ਆਏ, ਹੁਣ ਮੇਰੇ ਕੋਲ ਗਾਹਕ ਆਇਆ ਬਾਈ, ਗਾਹਕ ਬੈਠੇ ਆ, ਇਹ ਗਾਹਕਾਂ ਨੂੰ ਮੈਂ ਮਾਲ ਦੇਤਾ।
ਜੀ।
ਇਹ ਪਹਿਲਾਂ ਵੀ ਬਾਈ ਆਏ ਸੀਗੇ, ਬਾਈ ਪਹਿਲਾਂ ਵੀ ਆਏ ਸੀ, ਤੇ ਮਾਲ ਇਹਨਾਂ ਨੂੰ ਦੇਤਾ ਮੈਂ ਘੱਟ ਕੁਆਂਟੀਟੀ 'ਚ, ਘੱਟ ਕੁਆਂਟੀਟੀ ਦੇਤਾ, ਤੇ ਇਹ ਦਸ ਕੁ ਦਿਨਾਂ ਬਾਅਦ ਤਾਂ ਕਹਿਣਗੇ ਯਾਰ ਹੈ ਨਹੀਂ ਗੱਲਬਾਤ, ਦਮ ਹੈ ਨਹੀਂ, ਕੀ ਫਾਇਦਾ ਜਾਣ ਦਾ।
ਹੂੰ ਠੀਕ ਹੈ ਜੀ। ਜੀ ਹਾਂ।
ਮੈਂ ਜੇ ਪਰਸੈਂਟੇਜ ਚੰਗੀ ਰੱਖ ਕੇ, ਚੰਗਾ ਰੱਜੀ ਰੂਹ ਨਾਲ ਜਿਵੇਂ ਕਹਿ ਦਈਏ, ਚੰਗਾ ਬਣਾ ਕੇ ਆਪਦੇ ਵੱਲੋਂ ਬਣਾ ਕੇ ਦੇਤਾ, ਪੇਸ਼ ਕਰਤਾ, ਬੰਦੇ ਨੂੰ ਜੱਜੂ, ਹੰਡਰਡ ਪਰਸੈਂਟ ਜੱਜੂ।
ਹੂੰ ਹੂੰ
ਦੂਜੀ ਗੱਲ, ਪਰਫਿਊਮ ਜਚਣਾ ਨਾ ਜਚਣਾ ਮੈਟਰ ਕਰਦਾ ਸਕਿਨ ਤੇ।
ਹੂੰ ਜੀ।
ਤੁਹਾਡੇ ਇੱਕ ਪਰਫਿਊਮ ਲਾਤਾ, ਇੱਕ ਮੈਂ ਲਾਉਂਗਾ।
ਜੀ
ਆਪਾਂ ਹੁਣੀ ਆਪਾਂ ਇੱਕ ਕਰ ਲੈਂਦੇ ਹਾਂ, ਲਾਈਵ ਹੀ ਹੋ ਜਾਊਗਾ, ਥੋੜਾ ਸੌਖਾ ਹੋ ਜਾਂਦਾ।
ਜੀ।
ਆ ਲਾਤਾ,
ਹੂੰ
ਮੇਰੇ ਲਾਤਾ, ਆਪਦੀ ਫਰੈਗਰੈਂਸ ਲਓ, ਲੈ ਲਈ, ਇਹਦੇ ਵੀ ਲਓ।
ਹੂੰ ਜੀ।
ਤੁਹਾਨੂੰ ਕਿਹੜੀ ਸਕਿਨ ਤੇ ਜ਼ਿਆਦਾ, ਇੱਕ ਹੀ ਇੱਕ ਹੀ ਪਰਫਿਊਮ ਲਾਇਆ ਆਪਾਂ, ਇਹਦੀ ਜ਼ਿਆਦਾ ਵਧੀਆ ਲੱਗਦੀ ਕਿ ਇਹਦੀ ਵਧੀਆ ਲੱਗਦੀ?
ਮੈਨੂੰ ਥੋੜੀ ਇਹ ਤੋਂ ਇਹ ਤੋਂ ਮੈਨੂੰ ਜ਼ਿਆਦਾ ਚੜੀ ਲੱਗਦੀ ਹੈ ਥੋੜੀ ਇਹ ਤੋਂ।
ਇਹ ਜ਼ਿਆਦਾ ਚੜ੍ਹਦੀ ਹੈ ਨਾ, ਇਹ ਮਾਰਿਆ ਨਾ, ਇਹਨੇ ਨਹੀਂ ਮਾਰਿਆ।
ਹਾਂ, ਵੀ ਝੂਟਾ ਜਿਹਾ ਮਾਰੇ ਇੱਕ ਤਰ੍ਹਾਂ ਦਾ ਅੱਖਾਂ 'ਚ। ਨਹੀਂ।
ਇਹ ਸਕਿਨ ਦਾ ਫਰਕ ਇਹੀ ਹੁੰਦਾ।
ਹੂੰ ਲੋਕ ਕੁਆਲਿਟੀ ਤੇ ਕਹਿ ਦਿੰਦੇ ਨੇ ਵੀ ਕੁਆਲਿਟੀ ਸਾਨੂੰ ਮਾੜੀ ਹੈਗੀ।
ਲੋਕ ਕਿਉਂ ਚਾਲੀ ਚਾਲੀ ਆ? ਹਾਂ
ਲੈ ਵੀ ਸੱਜਣੋ, ਇਹ ਗੁਣ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ।
ਹਾਂ,
ਤੇ ਦੂਸਰੀ ਗੱਲ ਬਈ, ਮੈਨੂੰ ਇੱਕ ਗੱਲ ਜ਼ਰੂਰ ਪਤਾ ਲੱਗੀ, ਮੈਂ ਆਪਦੇ ਦਾਅਵੇ ਨਾਲ ਕਹਿਣਾ, ਤੁਹਾਤੋਂ ਕਿਸੇ ਨੂੰ ਬਾਹਰੋਂ ਪਰਫਿਊਮ ਮੰਗਾ ਲਿਆ, ਤੁਸੀਂ ਭੇਜ ਤਾਂ ਉਹਦੇ ਪਸੰਦ ਆਊਗਾ ਹੀ ਆਊਗਾ, ਮੈਨੂੰ ਚੀਜ਼ ਲੱਗਦਾ, ਕਿਉਂਕਿ ਜਿੰਨੇ ਮੈਂ ਪੈਕਿੰਗਾਂ ਦੇਖੀ ਨੇ ਛੋਟੀਆਂ ਬਾਹਰ ਜਾਂਦੀਆਂ ਨੇ, ਤੇ ਉਹ ਚੀਜ਼ ਨਾਲ ਤੁਸੀਂ ਦਿੰਦੇ ਹੋ ਜੀ।
ਸੌ ਪਰਸੈਂਟ ਗਰੰਟੀ। ਹੂੰ, ਬਾਹਰ ਜਾਂਦੇ ਆ। ਤੁਸੀਂ ਮੇਰੇ ਕੋਲ ਬੈਠੇ ਹੋ ਨੇ ਟਾਈਮ ਦੇ, ਆਪਾਂ ਬਾਹਰ ਹੀ ਭੇਜਿਆ ਸਾਰਾ ਮਾਲ।
ਬਾਹਰ ਵਾਲੀ ਆਈ ਜਾਂਦੇ ਨੇ, ਕਿੱਥੇ ਕਿੱਥੇ ਭੇਜ ਦੋਗੇ ਬਈ, ਮੰਨ ਕੇ ਚੱਲੋ ਫਿਰ ਤੁਸੀਂ?
ਹਾਂ ਬਾਈ, Canada, America, U S A, New Zealand, Australia hundred percent ਜਾ ਰਿਹਾ ਜੀ ਰੈਗੂਲਰ।
ਹੂੰ ਹੂੰ
ਸਾਡੇ ਕੋਲੇ ਕੋਈ ਐ ਹੈ ਨਹੀਂਗਾ ਵੀ ਇੱਕ ਜਾ ਰਿਹਾ, ਦੋ ਰਿਹਾ, ਸਾਡੇ ਕੋਲ ਜਾ ਰਹੇ ਨੇ।
ਹੂੰ ਹੂੰ ਜੀ।
ਪੋਲੈਂਡ ਜਾ ਰਿਹਾ ਜੀ, ਹਾਂਗਕਾਂਗ ਅੱਜ ਭੇਜਿਆ। ਵੀ ਕਹਿਣ ਦਾ ਮਤਲਬ ਅਸੀਂ ਕੰਟਰੀਆਂ ਦੇ ਕੋਡ ਵੀ ਯਾਦ ਹੋ ਗਏ ਸਾਨੂੰ ਵੀ ਪਲੱਸ ਚੁਰਾਸੀ, ਪਲੱਸ ਬਿਆਸੀ, ਪਲੱਸ ਇਕਾਹਠ।
ਲੈ ਜੀ, ਮਤਲਬ ਕਿ ਇੱਕ ਬ੍ਰਾਂਡ ਤੇ ਕਰ ਰਹੇ ਹੋ ਤਾਂ ਹੀ ਕੰਮ ਚੱਲੀ ਜਾਂਦਾ।
ਹਾਂ, ਫਿਰ ਜਿਹੜਾ ਆਪਾਂ ਬ੍ਰਾਂਡ ਮੈਨੂਫੈਕਚਰ ਕੀਤਾ, ਇਹਨੂੰ ਹੋ ਗਏ ਸਾਲ ਕੁ, ਡੇਢ ਸਾਲ।
ਹਾਂ ਜੀ,
ਜਿਹੜਾ ਮੈਨੂੰ ਕੰਮ ਕਰਦੇ ਨੂੰ ਪੰਜ ਸਾਲ ਦੀ ਇਹ ਜਰਨੀ ਹੈ ਜੀ।
ਠੀਕ ਹੈ। ਬੰਦਾ ਕਿਸੇ ਨੂੰ ਮਿਲਦਾ ਦੋ ਚਾਰ ਚੀਜ਼ਾਂ ਨਾਲ ਮਿਲਦਾ, ਜਾਂ ਤਾਂ ਬੋਲਬਾਣੀ ਕਰਕੇ ਜਾਂ ਉਹਦੇ ਸਰੀਰ ਦੀ ਕੋਈ ਵਾਸਨਾ ਆਉਂਦੀ ਹੈ ਨਾ।
ਹਾਂ, ਬਹੁਤ ਮੈਟਰ ਕਰਦਾ ਬੰਦੇ ਦੀ ਖੁਸ਼ਬੂ ਦੇ ਖੁਸ਼ਬੂ 'ਚ।
ਜੀ ਜੀ ਜੀ।
ਮੈਂ ਤੁਹਾਡੇ ਕੋਲ ਆਵਾਂ, ਮੇਰੇ ਖੁਸ਼ਬੂ ਲੱਗੀ ਹੋਵੇ ਚੰਗੀ, ਤੇ ਤੁਸੀਂ ਕਹੋਗੇ ਯਾਰ ਠੀਕ ਹੈ ਯਾਰ, ਵੀ ਬੰਦੇ ਦਾ ਸਟੈਂਡਰਡ ਹੈ।
ਬੋਲੀ ਪੰਜਾਹ ਪਰਸੈਂਟ ਖਿੱਚ ਲਿਆ, ਪੰਜਾਹ ਪਰਸੈਂਟ ਖਿੱਚ ਲੂ ਇਨਸਾਨ ਨੂੰ।
ਇਹ ਖਿੱਚ ਲੂਗਾ, ਖਿੱਚ ਲੂਗਾ, ਖਿੱਚ ਲੂਗਾ, ਸੌ ਪਰਸੈਂਟ ਖਿੱਚ ਲੂਗਾ।
ਹਾਂ ਸੱਜਣੋ, ਲੋਕੇਸ਼ਨ ਦੁਬਾਰੇ ਦੱਸਿਓ ਬਾਈ ਇੱਕ ਵਾਰੀ, ਨੰਬਰ ਪਿਆ ਉੱਪਰ।
ਬਾਈ ਜੈਤੋ ਮੰਡੀ ਹੈ, ਜ਼ਿਲ੍ਹਾ ਫਰੀਦਕੋਟ ਹੈ ਤੇ ਕੋਟਕਪੂਰਾ ਰੋਡ ਤੇ ਹੈ, ਗਲੀ ਨੰਬਰ ਚਾਰ।
ਜੀ। ਹੂੰ ਚਲੋ ਪੰਜਾਬ 'ਚ ਬਾਈ ਫਿਰ ਕਿਤੇ ਮੰਗਾਉਣਾ ਹੁਣ ਜਲੰਧਰ ਬੰਦੇ ਨੇ ਫੋਨ ਕਰਤਾ।
ਪੰਜਾਬ 'ਚ ਜਲੰਧਰ ਹੁਣ ਮੰਨ ਕੇ ਚੱਲੋ, ਆਪ ਤੁਹਾਡੇ ਸਾਹਮਣੇ ਫੋਨ ਆਇਆ ਸੀ, ਜਲੰਧਰ ਫ੍ਰੀ ਡਿਲੀਵਰੀ ਹੈ, ਆਲ ਇੰਡੀਆ ਫ੍ਰੀ ਡਿਲੀਵਰੀ ਹੈ, ਪਠਾਨਕੋਟ ਫ੍ਰੀ ਫ੍ਰੀ ਹੈ।
ਹੂੰ ਪਠਾਨਕੋਟ ਤੁਹਾਨੂੰ ਫੋਨ ਕਰ ਦੇਣ ਵੀ ਆਹ ਚੀਜ਼ਾਂ ਭੇਜ ਦਿਓ।
ਅੱਜ ਦੇ।
ਲੈ ਵੀ ਸੱਜਣੋ, ਉੱਪਰ ਨੰਬਰ ਪਏ ਨੇ, ਗੱਡ ਕੇ ਵੀਡੀਓ ਸ਼ੇਅਰ ਕਰ ਦਿਓ। ਬਾਈਆਂ ਦਾ ਕੰਮ ਪੂਰਾ ਜੈਨੂਅਨ। ਸ਼ੁਕਰੀਆ ਬਾਈ ਜੀ।
ਧੰਨਵਾਦ ਬਾਈ।